ਉਹ ਚਿੱਟੇ ਵਾਲਾ ਜਿਹੜਾ ਉੱਥੇ ਆ ਕੇ ਫੌਜੀ ਨੂੰ ਵੱਢਦਾ, ਉਹ ਵਾਰਦਾਤ ਕਰਨ ਤੋਂ ਪਹਿਲਾਂ ਪਹਿਲਾਂ ਥਾਣੇ ਜਾ ਕੇ ਆਉਂਦਾ। ਪਿੰਡ ਦੇ ਵਿੱਚ ਲੋਕ ਇਹ ਗਵਾਹੀ ਭਰਦੇ ਆ, ਮੈਂ ਜ਼ਿੰਮੇਵਾਰੀ ਨਾਲ ਕਹਿਣਾ ਯਾਰ, ਬਹੁਤ ਜ਼ਿੰਮੇਵਾਰੀ ਨਾਲ, ਕਿ ਉਹ ਬੰਦੇ ਚਿੱਟੇ ਵਾਲੇ ਇਹ ਵੀ ਪਿੰਡ ਵਾਲਿਆਂ ਨੂੰ ਕਹਿੰਦੇ ਆ ਕਿ ਪੁਲਿਸ ਸਾਡੀ ਆ, ਪੁਲਿਸ ਨੂੰ 20,000 ਹਫਤਾ ਜਾਂਦਾ, ਪੁਲਿਸ ਨੂੰ 20,000 ਹਫਤਾ ਦਿੰਨੇ ਆ, ਅਸੀਂ ਤਾਂ ਵੱਢਣਾ ਸੀ, ਇਹ ਤਾਂ ਬਚ ਗਿਆ। ਆਹ ਪੁਲਿਸ ਦੀ ਔਕਾਤ ਆ। ਉਸੇ ਲਖਬੀਰ ਨੂੰ ਜਿਹੜੇ ਮੁੰਡੇ ਨੇ ਵੀਡੀਓ ਪਾਈ, ਉਹਨੂੰ ਫੋਨ ਕਰਕੇ ਪੁਲਿਸ ਪਤਾ ਕੀ ਕਹਿ ਰਹੀ ਆ? ਕਹਿੰਦੇ ਤੈਨੂੰ ਦੇਖਾਂਗੇ, ਤੂੰ ਵੀਡੀਓ ਕਿਵੇਂ ਪਾਈ। ਪੁਲਿਸ ਇਨਵੈਸਟੀਗੇਸ਼ਨ ਕਰਨ ਆਉਂਦੀ ਆ ਹਸਪਤਾਲ ਦੇ ਵਿੱਚ, ਜਾਂਦੀ ਹੋਈ ਡਾਕਟਰ ਨੂੰ ਇਹ ਕਹਿ ਕੇ ਜਾਵੇ ਵੀ ਰਿਪੋਰਟ ਨਾਰਮਲ ਬਣਾਉਣੀ ਆ, ਕਿਵੇਂ ਬਣਾਊਗਾ ਡਾਕਟਰ? ਡਾਕਟਰ ਆਪ ਨਹੀਂ ਫਸੂਗਾ 120 ਚ। ਮੈਂ ਅੱਜ ਪਿੰਡ ਗਿਆ ਭਾਈ ਬਖਤੌਰ, ਮੇਰੇ ਬੈਠੇ ਤੋਂ ਯਾਰ ਪੁਲਿਸ ਦੇ ਫੋਨ ਆਈ ਜਾਣ ਪਿੰਡ ਵਾਲਿਆਂ ਨੂੰ, ਤੇ ਪੁਲਿਸ ਇਹ ਕਹੇ ਵੀ ਬਿਆਨ ਦਿਓ ਜੀ ਸਾਡੇ ਚਿੱਟਾ ਨਹੀਂ ਵਿਕਦਾ। ਉਹ ਕਹਿੰਦੇ ਅਸੀਂ ਨਹੀਂ ਕਹਿ ਸਕਦੇ। ਕਹਿੰਦੇ ਚੰਗਾ ਵੀਰੇ ਫਿਰ ਇੰਨਾ ਹੀ ਕਹਿ ਦਿਓ ਵੀ ਹੁਣ ਖਤਮ ਹੋ ਗਿਆ। ਆਹ ਨਸ਼ਿਆਂ ਵਿਰੁੱਧ ਯੁੱਧ ਹੈ। ਆਹ ਸਰਕਾਰ ਦਾ ਨਸ਼ਿਆਂ ਵਿਰੁੱਧ ਯੁੱਧ ਦਾ ਅਸਲ ਇਹ ਆ ਕਿ ਪੁਲਿਸ ਸਿਰਫ ਮਾਮਲੇ ਦੱਬ ਰਹੀ ਹੈ, ਚਿੱਟਾ ਸ਼ਰੇਆਮ ਵਿਕ ਰਿਹਾ ਪੰਜਾਬ ਦੇ ਵਿੱਚ ਤੇ ਵਿਕੂਗਾ, ਕਿਉਂਕਿ ਪੁਲਿਸ ਹੀ ਤਸਕਰਾਂ ਨਾਲ ਰਲੀ ਵੀ ਆ ਜਾਂ ਤਸਕਰ। ਮੈਂ ਇਮੋਸ਼ਨਲ ਹੋਇਆ ਵਾਂ ਤੇ ਹੋਣਾ ਚਾਹੀਦਾ ਪੰਜਾਬ ਦੇ ਹਰ ਇੱਕ ਬੰਦੇ ਨੂੰ। ਉਸ ਫੌਜੀ ਦੀਆਂ ਵੱਢੀਆਂ ਲੱਤਾਂ, ਫੌਜ ਦਾ ਅਸੀਂ ਸਾਰੇ ਸਨਮਾਨ ਕਰਦੇ ਸੀ, ਹੁਣ ਕਿੱਧਰ ਗਿਆ ਸਨਮਾਨ? ਆ ਜੰਗ ਲੱਗੀ ਸੀ ਉਦੋਂ ਤਾਂ ਸਾਰੇ ਕਹਿੰਦੇ ਸੀ ਵੀ ਸਾਨੂੰ ਫੌਜੀ ਵੀਰ ਬਚਾਉਣਗੇ, ਤੇ ਉਹ ਵੀ ਤਾਂ ਇੱਕ ਫੌਜੀ ਆ ਜਿਹੜਾ ਉੱਥੇ ਆਇਆ ਯਾਰ, ਜਿਹਨੂੰ ਤਸਕਰ ਵੱਢ ਗਏ। ਹੁਣ ਕਿਸੇ ਦੀ ਦੇਸ਼ ਭਗਤੀ ਕਿਉਂ ਨਹੀਂ ਜਾਗਦੀ? ਮੈਨੂੰ ਵੀ ਪਤਾ, ਤੈਨੂੰ ਵੀ ਪਤਾ, ਚਿੱਟਾ ਖਤਮ ਨਹੀਂ ਹੋ ਸਕਦਾ, ਘਟਾਇਆ ਜਾ ਸਕਦਾ, ਪਰ ਘੱਟੋ ਘੱਟ ਜੇ ਕੋਈ ਚਿੱਟੇ ਵਾਲਾ ਇੰਨੀ ਜੁਰਤ ਕਰਦਾ ਹੈ, ਇੱਕ ਥਾਪੜ ਕੇ ਅਗਲਾ ਕਹਿ ਗਿਆ, ਕਹਿੰਦਾ ਪੁਲਿਸ ਨੂੰ 20,000 ਹਫਤਾ ਦਿੰਨਾ ਪਿੰਡ 'ਚ, ਸਾਰਾ ਪਿੰਡ ਗਵਾਹੀ ਭਰਦਾ। ਹੁਣ ਪੁਲਿਸ ਭਾਵੇਂ ਧੱਕੇ ਨਾਲ ਮੁਕਰਾ ਦੇ। ਕਿ ਮੁੱਖ ਮੰਤਰੀ ਸਾਹਿਬ, ਤੁਹਾਡੀ ਪੁਲਿਸ ਦੀ ਕ੍ਰੈਡੀਬਿਲਟੀ ਜਦੋਂ ਜ਼ੀਰੋ ਹੋਈ ਹੈ, ਤੁਹਾਡੇ ਪ੍ਰਸ਼ਾਸਨ ਦੀ ਕ੍ਰੈਡੀਬਿਲਟੀ ਜ਼ੀਰੋ ਹੋਈ ਹੈ, ਤਾਂ ਯੂਨੀਅਨਾਂ 'ਚ ਜਾਂਦੇ ਆ ਲੋਕ, ਤਾਂ ਕਿਸੇ ਹੋਰ ਬੰਦੇ ਕੋਲੇ ਜਾ ਕੇ ਕਹਿੰਦੇ ਆ ਵੀ ਤੂੰ ਇਨਸਾਫ ਕਰਾ ਦੇ। ਉਹਨਾਂ ਨੂੰ ਪਤਾ ਪੁਲਿਸ ਤੋਂ ਇਨਸਾਫ ਨਹੀਂ ਮਿਲਣਾ।
ਪਿੰਡ ਭਾਈ ਬਖਤੌਰ ਦੇ ਵਿੱਚ ਚਿੱਟਾ ਵੇਚਣ ਵਾਲਿਆਂ ਦੇ ਵੱਲੋਂ ਇੱਕ ਬੰਦੇ ਦੀਆਂ ਸ਼ਰੇਆਮ ਲੱਤਾਂ ਵੱਢ ਦਿੱਤੀਆਂ ਜਾਂਦੀਆਂ। ਉਸ ਬਾਰੇ ਜਦੋਂ ਪਿੰਡ ਦਾ ਹੀ ਇੱਕ ਮੁੰਡਾ ਵੀਡੀਓ ਪਾਉਂਦਾ ਤਾਂ ਪੁਲਿਸ ਵੱਲੋਂ ਉਸੇ ਮੁੰਡੇ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਵੀ ਤੂੰ ਵੀਡੀਓ ਕਿਉਂ ਪਾਈ ਹੈ ਜਾਂ ਵੀਡੀਓ ਡਿਲੀਟ ਕਰ। ਇਹ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਆਪਣੇ ਨਾਲ ਬਾਈ ਨਵਰੀਤ ਨੇ। ਨਵਰੀਤ ਬਾਈ, ਸਵਾਗਤ ਹੈ ਪਹਿਲਾਂ ਤਾਂ, ਤੇ ਇਹ ਮਸਲੇ ਨੂੰ ਸਾਰੇ ਨੂੰ ਕਿਵੇਂ ਦੇਖਦੇ ਹੋ?
ਮਸਲੇ ਨੂੰ ਸਾਰਿਆਂ ਨਾਲ ਐਂ ਦੇਖਦਾ ਅਰਸ਼, ਸਭ ਤੋਂ ਪਹਿਲਾਂ ਤਾਂ ਦੇਖ ਲਓ, ਇੱਕ ਪਿੰਡ ਆ ਭਾਈ ਬਖਤੌਰ, ਇਹ 'ਚ ਕੋਈ ਅੱਜ ਦੀ ਦਿੱਕਤ ਨਹੀਂ, ਕਾਫੀ ਸਮੇਂ ਤੋਂ ਇੱਕ ਦਿੱਕਤ ਆ ਰਹੀ ਹੈ ਕਿ ਪਿੰਡ ਦੇ ਵਿੱਚ ਨਸ਼ਾ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਵਾਂਗੂ ਬਹੁਤ ਆਮ ਆ। ਇਹ ਮੁੰਡਾ ਲਖਬੀਰ, ਇਹਨੇ ਪਹਿਲਾਂ ਵੀ ਵੀਡੀਓ ਪਾਈ ਸੀ, ਇਹਨੇ ਦੱਸਿਆ ਸੀ ਵੀ ਸਾਡੇ ਪਿੰਡ ਦੇ ਵਿੱਚ ਬਾਈ ਕਿਵੇਂ ਨਸ਼ਾ ਵਿਕਦਾ। ਜੇ ਉਦੋਂ ਕਾਰਵਾਈ ਹੁੰਦੀ ਤਾਂ ਭਾਈ ਇਹ ਘਟਨਾਵਾਂ ਰੁਕ ਸਕਦੀਆਂ ਸੀ। ਨਹੀਂ ਰੁਕੀਆਂ, ਨਹੀਂ ਕਾਰਵਾਈ ਹੋਈ, ਚਿੱਟੇ ਵਾਲਿਆਂ ਦੇ ਹੌਸਲੇ ਵੱਧਦੇ ਗਏ। ਇਸੇ ਚਿੱਟੇ ਵਾਲਿਆਂ ਨੇ ਜਿਨ੍ਹਾਂ ਨੇ ਹੁਣ ਇੱਕ ਸਾਬਕਾ ਫੌਜੀ, ਉਹਦੀਆਂ ਲੱਤਾਂ ਵੱਢੀਆਂ ਅਰਸ਼, ਇੰਨੀ ਬੇਰਹਿਮੀ ਦੇ ਨਾਲ ਉਹ ਮੁੰਡਾ, ਉਹ ਬਾਈ ਵੱਢਿਆ, ਉਹਦੀਆਂ ਹੱਡੀਆਂ ਨਾ ਲੱਤਾਂ ਦੀਆਂ ਜਦੋਂ ਕੁਹਾੜੀਆਂ ਨਾਲ ਵੱਢੀਆਂ ਤਾਂ ਹੱਡੀਆਂ ਦੇ ਟੁਕੜੇ ਪਰੇ ਡਿੱਗੇ ਆ। ਮਤਲਬ ਇੰਨੇ ਜ਼ੋਰ ਨਾਲ, ਇੰਨੀ ਬੇਰਹਿਮੀ ਨਾਲ। ਮੈਂ ਉਹਦਾ ਐਕਸ-ਰੇ ਦੇਖਿਆ ਨਾ, ਤੁਹਾਡੇ ਤੋਂ ਝੱਲਿਆ ਨਹੀਂ ਜਾਂਦਾ ਉਹ ਕੁਝ ਦੇਖ ਕੇ। ਇੰਨੇ ਹੌਸਲੇ ਵੱਧ ਗਏ ਤੇ ਉਹ ਤੋਂ ਬਾਅਦ ਉਹ ਜਿਹੜੇ ਬੰਦੇ ਵੱਢ ਕੇ ਗਏ ਆ, ਉਹ ਅਸਲਾ ਵੀ ਦਿਖਾਉਂਦੇ ਆ। ਪੁਲਿਸ ਨਹੀਂ ਮੰਨ ਰਹੀ ਹਜੇ ਤੱਕ। ਪੁਲਿਸ ਕਹਿੰਦੀ ਆ ਵੀ ਉਹਨਾਂ ਕੋਲੇ ਅਸਲਾ ਹੈ ਨਹੀਂ ਸੀ ਜੀ। ਅਗਲੇ ਸਟੋਰੀ ਪਾ ਕੇ ਗਏ ਆ, ਸ਼ਰੇਆਮ ਅਸਲਾ ਦਿਖਾ ਕੇ ਗਏ ਆ। ਪਰ ਇਸ ਸਾਰੇ ਮਸਲੇ ਦੇ ਵਿੱਚ ਸ਼ਰਮਨਾਕ, ਸਭ ਤੋਂ ਭੈੜਾ, ਗੰਦਾ, ਘਟੀਆ, ਜਲੀਲ ਰੋਲ ਆ ਜਿਹੜਾ ਉਹ ਇੱਥੋਂ ਦੀ ਬੇਸ਼ਰਮ, ਨਿਕੰਮੀ ਤੇ ਗੈਂਗਸਟਰ ਪੁਲਿਸ ਦਾ, ਜਿਹੜੀ ਦਾ ਜ਼ੋਰ ਚਿੱਟਾ ਰੋਕਣ ਵਾਲਿਆਂ ਨੂੰ ਘੱਟ। ਉਸ ਥਾਣੇ ਦੇ ਵਿੱਚ ਮੈਂ ਕਹਿੰਦਾ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਯਾਰ, ਜੇ ਉੱਥੋਂ ਦੇ ਮੁਲਾਜ਼ਮਾਂ ਨੂੰ ਇੱਕ ਵੀ ਪਰਸੈਂਟ ਉਹਨਾਂ ਦੇ ਅੰਦਰ ਕੋਈ ਜ਼ਮੀਰ ਜਿਉਂਦਾ ਹੈਗਾ। ਉਹਨਾਂ ਦਾ ਜ਼ੋਰ ਚਿੱਟਿਆਂ ਵਾਲਿਆਂ ਨੂੰ ਰੋਕਣ ਵਾਸਤੇ ਨਹੀਂ ਹੈਗਾ। ਹੁਣ ਹਾਲਾਂਕਿ ਮੈਟਰ ਆਫ ਇਨਵੈਸਟੀਗੇਸ਼ਨ ਹੈ, ਇਹ ਦੇਖਣਾ ਪਊਗਾ ਉਹ ਚਿੱਟੇ ਵਾਲਾ ਜਿਹੜਾ ਉੱਥੇ ਆ ਕੇ ਫੌਜੀ ਨੂੰ ਵੱਢਦਾ, ਉਹ ਵਾਰਦਾਤ ਕਰਨ ਤੋਂ ਪਹਿਲਾਂ ਪਹਿਲਾਂ ਥਾਣੇ ਜਾ ਕੇ ਆਉਂਦਾ। ਪਿੰਡ ਦੇ ਵਿੱਚ ਲੋਕ ਇਹ ਗਵਾਹੀ ਭਰਦੇ ਆ, ਮੈਂ ਜ਼ਿੰਮੇਵਾਰੀ ਨਾਲ ਕਹਿਣਾ ਯਾਰ, ਬਹੁਤ ਜ਼ਿੰਮੇਵਾਰੀ ਨਾਲ, ਕਿ ਉਹ ਬੰਦੇ ਚਿੱਟੇ ਵਾਲੇ ਇਹ ਵੀ ਪਿੰਡ ਵਾਲਿਆਂ ਨੂੰ ਕਹਿੰਦੇ ਆ ਕਿ ਪੁਲਿਸ ਸਾਡੀ ਆ, ਪੁਲਿਸ ਨੂੰ 20,000 ਮਹੀਨੇ, 20,000 ਸੌਰੀ ਹਫਤਾ ਜਾਂਦਾ, ਪੁਲਿਸ ਨੂੰ 20,000 ਹਫਤਾ ਦਿੰਨੇ ਆ, ਅਸੀਂ ਤਾਂ ਵੱਢਣਾ ਸੀ, ਇਹ ਤਾਂ ਬਚ ਗਿਆ। ਆਹ ਪੁਲਿਸ ਦੀ ਔਕਾਤ ਆ। ਇਹ ਕਿਸੇ ਗੋਨਿਆਣਾ ਮੰਡੀ 'ਚ ਪੜਾਉਣ ਵਾਲੇ ਮਾਸਟਰ ਨੂੰ ਚੱਕ ਕੇ ਉਹਨੂੰ ਮਾਰ ਸਕਦੇ ਆ, ਕੋਈ ਮੇਰੇ ਵਰਗੇ ਨੂੰ ਮਾਰ ਕੇ ਐਨਕਾਊਂਟਰ ਬਣਾ ਦੇਣਗੇ, ਕੋਈ ਤੇਰੇ ਵਰਗੇ ਨੂੰ ਚੱਕ ਕੇ ਸਾਰੀ ਰਾਤ ਕੁੱਟ ਸਕਦੇ ਆ। ਚਿੱਟੇ ਵਾਲਿਆਂ ਦੇ ਮੂਹਰੇ ਇਹ ਅੱਖ 'ਚ ਪਾਏ ਨਹੀਂ ਰੜਕਦੇ। ਇਹ ਔਕਾਤ ਆ ਯਾਰ ਇਹਨਾਂ ਦੀ। ਕਿੱਥੋਂ ਤੱਕ ਆ? ਜਦੋਂ ਇੱਥੇ ਗਏ ਸੀ ਹਰਿਆਣੇ, ਪੁਲਿਸ ਦੇ ਕੁੱਟ ਪਈ ਆ, ਸਭ ਤੋਂ ਵੱਧ ਮੈਂ ਪਿੱਟਿਆ ਸੀ ਵੀ ਯਾਰ ਸਾਡੀ ਪੁਲਿਸ ਆ, ਕਿਸੇ ਤਸਕਰ ਦੀ ਕੀ ਹਿੰਮਤ ਹੋ ਗਈ। ਤੇ ਪਰ ਆਪਦੇ ਪੰਜਾਬ 'ਚ ਕੀ ਕਰਾਈ ਜਾਂਦੇ ਆ?
ਉਹੀ ਚੀਜ਼ਾਂ ਕਰਾ ਰਹੇ।
ਇਹ ਨਸ਼ਿਆਂ ਵਿਰੁੱਧ ਯੁੱਧ ਹੈ ਜਾਂ ਪੰਜਾਬ 'ਚ ਜਿਹੜੇ ਨਸ਼ੇ ਵਿਰੁੱਧ ਲੜ ਰਹੇ ਆ ਉਹਨਾਂ ਵਿਰੁੱਧ ਯੁੱਧ ਛੇੜਿਆ ਵਾ? ਸਿਰਫ ਕਾਗਜ਼ੀ ਕਾਰਵਾਈ, ਸਿਰਫ ਪੂਰਤੀ ਹੈ ਇਹਨਾਂ ਦੀ ਯਾਰ, ਅਸੀਂ ਕਾਗਜ਼ ਭਰਨੇ ਆ, ਐਦੂਗਾ ਸੋਚਦੇ ਕਦੇ ਨਹੀਂ। ਉਸੇ ਲਖਬੀਰ ਨੂੰ ਜਿਹੜੇ ਮੁੰਡੇ ਨੇ ਵੀਡੀਓ ਪਾਈ, ਉਹਨੂੰ ਫੋਨ ਕਰਕੇ ਪੁਲਿਸ ਪਤਾ ਕੀ ਕਹਿ ਰਹੀ ਆ? ਕਹਿੰਦੇ ਤੈਨੂੰ ਦੇਖਾਂਗੇ, ਤੂੰ ਵੀਡੀਓ ਕਿਵੇਂ ਪਾਈ? ਪੁਲਿਸ ਦਾ ਇੱਕ ਅਫਸਰ ਉਸ ਮੁੰਡੇ ਨੂੰ ਫੋਨ ਕਰਕੇ ਕਹਿੰਦਾ ਤੈਨੂੰ ਦੇਖਾਂਗੇ। ਪੁਲਿਸ ਇਨਵੈਸਟੀਗੇਸ਼ਨ ਕਰਨ ਆਉਂਦੀ ਆ ਹਸਪਤਾਲ ਦੇ ਵਿੱਚ, ਜਾਂਦੀ ਹੋਈ ਡਾਕਟਰ ਨੂੰ ਇਹ ਕਹਿ ਕੇ ਜਾਵੇ ਵੀ ਰਿਪੋਰਟ ਨਾਰਮਲ ਬਣਾਉਣੀ ਆ, ਕਿਵੇਂ ਬਣਾਊਗਾ ਡਾਕਟਰ? ਡਾਕਟਰ ਆਪ ਨਹੀਂ ਫਸੂਗਾ 120 ਚ।
ਹਜੇ ਪੁਲਿਸ ਤੇ ਦੱਸੋਗੇ ਫਿਰ ਸਾਡੀ ਤਰਾਸਦੀ ਆ ਵੀ ਮੈਨੂੰ ਲੋੜ ਪੈ ਜੇ, ਤੈਨੂੰ ਲੋੜ ਪੈ ਜੇ, ਥਾਣੇ ਪੁਲਿਸ ਰਿਪੋਰਟ ਲਿਖਾਉਣ ਜਾਣਾ ਪਊ। ਮੇਰੀ ਤਰਾਸਦੀ ਇਹ ਆ ਕਿ ਮੈਂ ਸਿਸਟਮ ਦੇ ਵਿੱਚ 5% ਚੰਗੇ ਪੁਲਿਸ ਵਾਲੇ ਦੇਖਦਾ ਜਿਹੜੇ ਲੜ ਰਹੇ ਆ, ਪਰ ਉਹ ਸਿਰਫ 5% ਆ। 95% ਪੁਲਿਸ ਦਾ ਬੇੜਾ ਗਰਕ ਆ। ਇਹ ਚਿੱਟਾ ਵੇਚਦੀ ਹੈ ਜਾਂ ਬਕਾਉਂਦੀ ਹੈ, ਇਹ ਦੋ ਹੀ ਕੰਮ ਪੰਜਾਬ ਦੀ ਪੁਲਿਸ ਕਰ ਰਹੀ ਹੈ। ਜਿਹੜੇ ਰੋਕਣ ਵਾਲੇ ਇੱਕਾ ਦੁੱਕਾ ਉਹ ਭੁੱਲ ਜਾਣੇ, ਉਹਨਾਂ ਦੀ ਕੋਈ ਵਾਹ ਚੱਲੂਗੀ ਇੱਥੇ।
ਉਹ ਚਿੱਟਾ
ਕਿਉਂਕਿ ਜਿਹੜੀਆਂ ਕਾਲੀਆਂ ਭੇਡਾਂ ਦੀ ਗੱਲ ਕਰਦੇ ਆ ਨਾ ਵੀ ਕਾਲੀਆਂ ਭੇਡਾਂ ਪੁਲਿਸ ਚੋਂ ਕੱਢਣੀਆਂ, ਜੇ ਕਾਲੀਆਂ ਭੇਡਾਂ ਪੁਲਿਸ ਚੋਂ ਕੱਢਣ ਲੱਗੇ ਝੁੰਡ ਖਾਲੀ ਹੋ ਜਾਊਗਾ। ਇਹ ਚ ਪੰਜ ਤੁਸੀਂ ਚਿੱਟੀਆਂ ਭੇਡਾਂ ਕੱਢ ਲਓ ਕੱਲੀਆਂ, ਉਹੀ 5% ਨਿਕਲਣੀਆਂ। 95% ਤਸਕਰਾਂ ਦੇ ਪੈਸੇ ਨਾਲ ਪਲਦੇ ਆ, ਤਨਖਾਹ ਨਹੀਂ ਕਢਾਉਂਦੇ ਆਪਦੀਆਂ। ਤੁਸੀਂ ਇੱਕ ਚਿੱਟੇ ਵਾਲੀ ਬੀਬੀ ਨੂੰ ਰੋਂਦੇ ਹੋ। ਇਹ ਪਿੰਡ ਦੇ ਵਿੱਚ ਮੇਰੇ, ਮੈਂ ਅੱਜ ਪਿੰਡ ਗਿਆ ਭਾਈ ਬਖਤੌਰ, ਮੇਰੇ ਬੈਠੇ ਤੋਂ ਯਾਰ ਪੁਲਿਸ ਦੇ ਫੋਨ ਆਈ ਜਾਣ ਪੁਲਿਸ ਵਾਲਿਆਂ ਨੂੰ, ਪਿੰਡ ਵਾਲਿਆਂ ਨੂੰ, ਤੇ ਪੁਲਿਸ ਇਹ ਕਹੇ ਵੀ ਬਿਆਨ ਦਿਓ ਜੀ ਸਾਡੇ ਚਿੱਟਾ ਨਹੀਂ ਵਿਕਦਾ। ਉਹ ਕਹਿੰਦੇ ਅਸੀਂ ਨਹੀਂ ਕਹਿ ਸਕਦੇ। ਕਹਿੰਦੇ ਚੰਗਾ ਵੀਰੇ ਫਿਰ ਇੰਨਾ ਹੀ ਕਹਿ ਦਿਓ ਵੀ ਹੁਣ ਖਤਮ ਹੋ ਗਿਆ। ਕੋਈ ਇੱਕ ਬੱਤੀ ਤੋੜ ਜੇ ਯਾਰ ਉਹਦਾ ਚਲਾਨ ਕੱਟ ਕੇ ਉਹਨੂੰ ਕੱਟ ਕੇ, ਮੈਂ ਨਹੀਂ ਕਹਿੰਦਾ ਕੋਈ ਚੰਗੀ ਗੱਲ ਆ, ਪਰ ਉਹਦੇ ਤੇ ਸਖਤੀਆਂ ਦਿਖਾਉਣ ਵਾਲੀ ਪੁਲਿਸ ਯਾਰ ਚਿੱਟੇ ਵਾਲਿਆਂ ਦੇ ਅੱਖ 'ਚ ਪਾਈ ਨਾ ਰੜਕੇ, ਕਿਵੇਂ ਕੋਈ ਸਕੀਰੀ ਆ ਇਹਨਾਂ ਦੀ ਉੱਥੇ ਕਿ ਇਕੱਲੇ ਪੈਸੇ ਹੀ ਵੱਢਣੇ ਆਉਂਦੇ ਆ? ਇਹਨਾਂ ਦੀਆਂ ਤਨਖਾਹਾਂ ਸਾਡੇ ਟੈਕਸ ਦੇ ਪੈਸੇ ਤੋਂ ਆਉਂਦੀਆਂ। ਉਹ ਦਿਨ ਦੂਰ ਨਹੀਂ, ਪੰਜਾਬ ਦੇ ਲੋਕਾਂ ਨੇ ਅਰਸ਼ੇ ਗੱਲ ਕਹਿਣ ਲੱਗ ਜਾਣੀ ਆ ਕਿ ਗੈਂਗਸਟਰਾਂ ਤੇ ਪੁਲਿਸ ਦੇ ਵਿੱਚ ਇੱਕ ਹੀ ਫਰਕ ਆ ਕਿ ਇਹ ਸਾਡੀ ਤਨਖਾਹ ਨਾਲ ਪਲਦੇ ਆ, ਕਿ ਟੈਕਸਾਂ ਦੀ ਤਨਖਾਹ ਪੈਸੇ ਨਾਲ ਪਲਦੇ ਆ, ਤੇ ਇੱਕ ਸਾਨੂੰ ਲੁੱਟਦੇ ਆ।
ਇੱਕ ਵਰਦੀ ਪਾਉਂਦੇ
ਇੰਨਾ ਵੀ ਜ਼ਮੀਰ ਮਰ ਗਿਆ ਯਾਰ ਇੱਕ ਬੰਦੇ ਦੀਆਂ ਘਰੇ ਆ ਕੇ। ਤੇ ਮੈਂ ਦੂਜਾ ਪਿੰਡ ਵਾਲਿਆਂ ਨੂੰ ਕਹਿਣਾ, ਓਏ ਇੱਕ ਵਾਰੀ ਜਿਉਣਾ ਇੱਕ ਵਾਰੀ ਮਰਨਾ। ਅੱਜ ਅਸੀਂ ਪਿੰਡ 'ਚ ਗਏ ਯਾਰ, ਪਿੰਡ 'ਚ ਇੱਕ ਬੰਦੇ ਤੋਂ ਬਿਨਾਂ ਕੋਈ ਬੋਲਣ ਨੂੰ ਤਿਆਰ ਨਹੀਂ ਯਾਰ। ਫਿਰ ਤਾਂ ਬਾਈ ਆਪਾਂ ਨਿਕਲ ਜੀਏ ਪੰਜਾਬ 'ਚੋਂ, ਟਾਈਮ ਨਾਲ ਛੱਡ ਦਈਏ, ਕੀ ਹੋ ਜੂ, ਮਰ ਜਾਂਗੇ।
ਉਹ ਇਹ ਪੰਜਾਬ ਦਾ ਸੁਭਾਅ ਥੋੜੀ ਸੀ।
ਕਿੰਨਿਆਂ ਕੁ ਨੂੰ ਮਾਰਨਗੇ ਚਿੱਟੇ ਵਾਲੇ? ਚਾਰ ਘਰ ਯਾਰ ਸਾਰੇ ਪਿੰਡ ਦੀ ਜਖਣਾ ਵੱਢੀ ਜਾਂਦੇ ਆ ਤੇ ਅਸੀਂ ਅੱਖ 'ਚ ਪਾਈ ਨਹੀਂ ਰੜਕਦੇ। ਉੱਤੋਂ ਪੁਲਿਸ, ਆਹ ਨਸ਼ਿਆਂ ਵਿਰੁੱਧ ਯੁੱਧ ਹੈ। ਆਹ ਸਰਕਾਰ ਦਾ ਨਸ਼ਿਆਂ ਵਿਰੁੱਧ ਯੁੱਧ ਦਾ ਅਸਲ ਇਹ ਆ ਕਿ ਪੁਲਿਸ ਸਿਰਫ ਮਾਮਲੇ ਦੱਬ ਰਹੀ ਹੈ, ਚਿੱਟਾ ਸ਼ਰੇਆਮ ਵਿਕ ਰਿਹਾ ਪੰਜਾਬ ਦੇ ਵਿੱਚ ਤੇ ਵਿਕੂਗਾ, ਕਿਉਂਕਿ ਪੁਲਿਸ ਹੀ ਤਸਕਰਾਂ ਨਾਲ ਰਲੀ ਵੀ ਆ ਜਾਂ ਤਸਕਰ। ਮੈਂ ਇਮੋਸ਼ਨਲ ਹੋਇਆ ਵਾਂ ਤੇ ਹੋਣਾ ਚਾਹੀਦਾ ਪੰਜਾਬ ਦੇ ਹਰ ਇੱਕ ਬੰਦੇ ਨੂੰ। ਉਸ ਫੌਜੀ ਦੀਆਂ ਵੱਢੀਆਂ ਲੱਤਾਂ, ਫੌਜ ਦਾ ਅਸੀਂ ਸਾਰੇ ਸਨਮਾਨ ਕਰਦੇ ਸੀ, ਹੁਣ ਕਿੱਧਰ ਗਿਆ ਸਨਮਾਨ? ਆ ਜੰਗ ਲੱਗੀ ਸੀ ਉਦੋਂ ਤਾਂ ਸਾਰੇ ਕਹਿੰਦੇ ਸੀ ਵੀ ਸਾਨੂੰ ਫੌਜੀ ਵੀਰ ਬਚਾਉਣਗੇ, ਤੇ ਉਹ ਵੀ ਤਾਂ ਇੱਕ ਫੌਜੀ ਆ ਜਿਹੜਾ ਉੱਥੇ ਆਇਆ ਯਾਰ, ਜਿਹਨੂੰ ਤਸਕਰ ਵੱਢ ਗਏ। ਹੁਣ ਕਿਸੇ ਦੀ ਦੇਸ਼ ਭਗਤੀ ਕਿਉਂ ਨਹੀਂ ਜਾਗਦੀ?
ਅਸੀਂ ਕਿਉਂ ਨਹੀਂ, ਸਾਨੂੰ ਸੜਕਾਂ ਤੇ ਆਉਣਾ ਚਾਹੀਦਾ, ਬੋਲਣਾ ਚਾਹੀਦਾ, ਇਸ ਮਸਲੇ ਨੂੰ ਅੰਤ ਤੱਕ ਲੈਣਾ ਚਾਹੀਦਾ। ਸਾਨੂੰ ਫੈਸਲਾ ਕਰਨਾ ਪਊਗਾ ਕਿ ਜਾਂ ਅਸੀਂ ਪੰਜਾਬ 'ਚ ਅਸੀਂ ਰਹਾਂਗੇ ਜਾਂ ਚਿੱਟੇ ਵਾਲੇ ਰਹਿਣਗੇ। ਸਰਕਾਰਾਂ ਬਦਲਦੀਆਂ ਰਹਿਣੀਆਂ ਅਰਸ਼, ਅੱਜ ਆਪ ਆ, ਕੱਲ੍ਹ ਨੂੰ ਕਾਂਗਰਸ ਆਜੂ, ਕੱਲ੍ਹ ਹੀ ਆ ਜਾਣਗੇ ਭਾਜਪਾ ਆਜੂ, ਪਰ ਮਸਲਾ ਉਦੋਂ ਵੱਡਾ ਵੀਰੇ, ਜਿੱਥੇ ਅਸੀਂ ਰਹਿਣਾ। ਮੈਨੂੰ ਵੀ ਪਤਾ, ਤੈਨੂੰ ਵੀ ਪਤਾ, ਚਿੱਟਾ ਖਤਮ ਨਹੀਂ ਹੋ ਸਕਦਾ, ਘਟਾਇਆ ਜਾ ਸਕਦਾ, ਪਰ ਘੱਟੋ ਘੱਟ ਜੇ ਕੋਈ ਚਿੱਟੇ ਵਾਲਾ ਇੰਨੀ ਜੁਰਤ ਕਰਦਾ ਹੈ, ਇੱਕ ਥਾਪੜ ਕੇ ਅਗਲਾ ਕਹਿ ਗਿਆ, ਕਹਿੰਦਾ ਪੁਲਿਸ ਨੂੰ 20,000 ਹਫ਼ਤਾ ਦਿੰਨਾ ਪਿੰਡ 'ਚ, ਸਾਰਾ ਪਿੰਡ ਗਵਾਹੀ ਭਰਦਾ, ਹੁਣ ਪੁਲਿਸ ਭਾਵੇਂ ਧੱਕੇ ਨਾਲ ਮੁਕਰਾ ਦੇ।
ਜੇ ਉਹ ਬੰਦਿਆਂ ਨੂੰ ਸ਼ਹਿ ਨਾ ਹੁੰਦੀ, ਨਹੀਂ ਕੋਈ ਵੀ ਚਿੱਟਾ ਵੇਚਣ ਵਾਲੇ ਦੀ ਇੰਨੀ ਔਕਾਤ ਨਹੀਂ ਹੋ ਸਕਦੀ ਵੀ ਕਿ ਇਹਦੇ ਹੱਥ ਪਾ ਸਕੇ ਤੁਹਾਨੂੰ।
ਧੌਣ ਚ ਅਗਲੇ ਬਈ ਸ਼ਹਿ ਤੇ ਪਾਉਂਦੇ ਆ, ਅਗਲਿਆਂ ਨੂੰ ਪਤਾ ਯਾਰ ਨਹੀਂ ਕਰਦੀ ਪੁਲਿਸ ਉਹਨਾਂ ਦਾ ਕੁਝ। ਪੁਲਿਸ ਦੇਖੀ ਤਾਂ ਜਾਂਦੇ ਹੋ ਤੁਸੀਂ ਪੁਲਿਸ ਦਾ ਰੋਲ। ਸਾਰੇ ਮਸਲੇ ਨੂੰ ਦੱਬਣ ਤੋਂ ਬਿਨਾ ਮੇਰੇ ਬੈਠੇ ਬੈਠੇ ਤੋਂ ਯਾਰ ਪੁਲਿਸ ਦੇ 50 ਫੋਨ ਆ ਗਏ ਪਿੰਡ 'ਚ ਵੀ ਮਸਲਾ ਦੱਬ ਜੇ, ਬਸ ਮਸਲਾ ਦੱਬ ਜੇ। ਇਹਨਾਂ ਨੂੰ ਇੱਕ ਚੀਜ਼ ਚਾਹੀਦੀ ਹੈ, ਇਹਨਾਂ ਨੂੰ ਕਿਸੇ ਦੇ ਜਨਮ ਮਰਨ ਤੱਕ ਨਹੀਂ, ਸਿਰਫ ਇਹਨਾਂ ਨੂੰ ਆਪਦੇ ਤੱਕ ਆ। ਸਾਡੇ ਵਰਗੇ ਪੁਲਿਸ 'ਚ ਸੁਧਾਰਾਂ ਲਈ ਇਸੇ ਲਈ ਲੜਦੇ ਆ ਵੀ ਇਹਦੇ ਵਿੱਚੋਂ 5% ਲੋਕਾਂ ਨੂੰ ਬਚਾ ਲਗੇ ਜਿਹੜੇ ਸੱਚ ਦੀ ਗੱਲ ਕਰਦੇ ਆ, ਜਿਹੜੇ ਇਮਾਨ ਦੀ ਗੱਲ ਕਰਦੇ ਆ। ਨਹੀਂ ਅਰਸ਼, ਬਿਲਕੁਲ ਇਤਬਾਰ ਜਿਵੇਂ ਉੱਠ ਰਿਹਾ। ਲੋਕ ਮੁੱਖ ਮੰਤਰੀ ਦਾ ਕਹਿੰਦੇ ਆ ਨਾ ਵੀ ਯੂਨੀਅਨਾਂ ਹੁਣ ਇਹੋ ਜਿਹੇ ਮਸਲੇ ਤੇ ਵੀ ਆਉਂਦੀਆਂ, ਉਹਨਾਂ ਨੂੰ ਇੱਕ ਅਕਲ ਦੀ ਗੱਲ ਇਹ ਕਰਨੀ ਚਾਹੀਦੀ ਆ, ਪਹਿਲਾਂ ਇਹ ਦੇਖਣ ਪਰਖ ਕੇ ਕਿ ਮੁੱਖ ਮੰਤਰੀ ਸਾਹਿਬ ਤੁਹਾਡੀ ਪੁਲਿਸ ਦੀ ਕ੍ਰੈਡੀਬਿਲਟੀ ਜਦੋਂ ਜ਼ੀਰੋ ਹੋਈ ਹੈ, ਤੁਹਾਡੇ ਪ੍ਰਸ਼ਾਸਨ ਦੀ ਕ੍ਰੈਡੀਬਿਲਟੀ ਜ਼ੀਰੋ ਹੋਈ ਹੈ, ਤਾਂ ਯੂਨੀਅਨਾਂ 'ਚ ਜਾਂਦੇ ਆ ਲੋਕ, ਤਾਂ ਕਿਸੇ ਹੋਰ ਬੰਦੇ ਕੋਲੇ ਜਾ ਕੇ ਕਹਿੰਦੇ ਆ ਵੀ ਤੂੰ ਇਨਸਾਫ ਕਰਾ ਦੇ। ਉਹਨਾਂ ਨੂੰ ਪਤਾ ਪੁਲਿਸ ਤੋਂ ਇਨਸਾਫ ਨਹੀਂ ਮਿਲਣਾ। ਮੈਨੂੰ ਪਤਾ ਇਹਨਾਂ 'ਚ ਵੀ ਦਿੱਕਤਾਂ, ਕੇਸ ਤਿਆਰ ਕਰਨਾ ਵੱਡੀ ਦਿੱਕਤ ਹੈ, ਕੇਸ ਦੇ ਵਿੱਚ ਕਿੰਨੇ ਪੈਸੇ ਥਾਣੇ ਦੇ ਖਰਚ ਹੁੰਦੇ ਆ, ਸਾਰੀਆਂ ਦਿੱਕਤਾਂ ਹੈਗੀਆਂ, ਪਰ ਯਾਰ ਤੁਸੀਂ ਤਸਕਰਾਂ ਨਾਲ ਤਾਂ ਨਾ ਰਲੋ। ਪੰਜਾਬੀ ਸਭ ਤੋਂ ਵੱਧ ਜਿਹੜੀ ਰੀਲ ਨੂੰ ਪਸੰਦ ਕਰਦੇ ਆ ਉਹ ਤਾਂ ਇਹ ਹੋਵੇ, ਇਹਨੂੰ ਯੂਪੀ ਨਾ ਸਮਝੀ, ਇਹਨੂੰ ਬਿਹਾਰ ਨਾ ਸਮਝੀ, ਯਾਦ ਹੈ? ਤੇ ਹੁਣ ਉਸ ਪਿੰਡ ਦੇ ਵਿੱਚ ਯਾਰ ਬੋਲਣ ਵਾਲਾ ਇੱਕ ਬੰਦਾ, ਤੇ ਫਿਰ ਦੱਸੋਗਾ ਯੂਪੀ ਤੇ ਬਿਹਾਰ ਤੋਂ ਫਰਕ ਕੀ ਆਪਣਾ? ਜੇ ਅਸੀਂ ਬੋਲਦੇ ਨਹੀਂ, ਪੰਜਾਬ ਉਦੋਂ ਹੀ ਸੋਹਣਾ ਲੱਗਦਾ ਜਦੋਂ ਬੇਇਨਸਾਫੀ ਦੇ ਖਿਲਾਫ ਖੜਦਾ, ਨਹੀਂ ਫਿਰ ਸਾਡੇ ਤੇ ਦੂਜੀਆਂ ਸਟੇਟਾਂ 'ਚ ਕੋਈ ਫਰਕ ਨਹੀਂ। ਧੰਨਵਾਦ।
ਤਾਂ ਸਵਾਲ ਇੱਥੇ ਪੁਲਿਸ ਨੂੰ ਵੀ ਹੈ ਵੀ ਤੁਹਾਡਾ ਕੰਮ ਗੈਂਗਸਟਰਾਂ ਦੀਆਂ ਇੰਟਰਵਿਊਆਂ ਕਰਾਉਣਾ ਥੋੜ੍ਹੀ ਹੈ ਯਾਰ, ਜਾਂ ਤੁਹਾਡਾ ਕੰਮ ਲੋਕਾਂ ਦੇ ਨਿਰਦੋਸ਼ ਜਵਾਕ ਚੱਕ ਕੇ ਮਾਰ ਦੇਣਾ ਥੋੜ੍ਹੀ ਹੈ। ਤੁਹਾਡਾ ਜਿਹੜਾ ਕੰਮ ਆ ਉਹ ਕਰੋ।